ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮੈਹਰੋ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਚਾਰ ਤੋਹਫੇ ਲੈ ਕੇ ਆਂਦੇ ਆ ਜੀ। ਤਿੰਨ ਤਾਂ ਵਿੱਚ ਤੋਕੜ ਮੱਝਾਂ ਨੇ ਜੀ ਤੇ ਮਗਰ ਵੀਰੇ ਇਹਨਾਂ ਦੇ ਤਿੰਨਾਂ ਦੇ ਹੀ ਕੱਟੀਆਂ ਨੇ, ਜਾਣੀ ਇੱਕ ਨਗ ਨਾਲ ਇੱਕ ਨਗ ਰਹਿਣਾ ਫਰੀ। ਇੱਕ ਬਿਲਕੁਲ ਤਾਜ਼ਾ ਸੂਇਆ ਨਗ ਆ ਤੇ ਬੱਚਾ ਇਹਦੇ ਮਗਰ ਵੀ ਕੱਟੀ ਆ। ਤੁਹਾਨੂੰ ਨਗ ਨਾਲ ਨਗ ਦਾ ਆਫਰ ਮਿਲ ਜਾਣਾ। ਮੁੱਲ ਬਾਹਲੇ ਛੋਟੇ ਛੋਟੇ ਰਹਿਣ ਵਾਲੇ ਆ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਵੀਰੇ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪਹੁੰਚ ਸਕੇ। ਜੇ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਪਹੁੰਚੂਗੀ ਵੀਰੇ ਫੇਰ ਹੀ ਫਾਇਦਾ ਹੈਗਾ, ਨਹੀਂ ਤੁਸੀਂ ਪੁਰਾਣੀ ਵੀਡੀਓ ਵੇਖੀ ਜਾਂਦੇ ਰਹਿੰਦੇ, ਜਦੋਂ ਨੂੰ ਤੁਸੀਂ ਫੋਨ ਲਾਉਂਦੇ ਆ ਉਦੋਂ ਨੂੰ ਮਾਲ ਵਿਕ ਜਾਂਦਾ ਜੀ। ਆ ਜਾਓ ਜੀ, ਬਾਕੀ ਦੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦਿੰਨੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜੈ ਸਿੰਘ ਆ ਜੀ, ਪਿੰਡ ਮੈਹਰੋ, ਤਹਿਸੀਲ ਜ਼ਿਲ੍ਹਾ ਮੋਗਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ, ਅਠਾਨਵੇਂ ਇੱਕ ਬਿਆਲੀ ਉਨਾਨਵੇਂ ਨੌ ਤੇਈ ਵੀਰੇ।
ਚਾਰ ਨਗ ਆ ਵੀਰੇ?
ਚਾਰੇ ਹੀ ਨਗ ਆ ਵੀਰੇ, ਚਾਰਾਂ ਮਗਰ ਹੀ ਕੱਟੀਆਂ ਵੀਰੇ।
ਤੋਹਫੇ ਹੀ ਆ।
ਹਾਂ,
ਮੁੱਲ ਫਿਰ ਉਹ ਕਰਨੇ ਬਸ ਬੰਦਾ ਸਿੱਧਾ ਸਾਈ ਪਾਵੇ।
ਨਹੀਂ ਨਹੀਂ ਨਹੀਂ, ਕੋਈ ਚੱਕਰ ਹੀ ਨਹੀਂ ਵੀਰੇ, ਜਾਇਜ਼।
ਠੀਕ ਹੈ, ਇੱਕ ਨੰਬਰ ਤੋਂ।
ਬਾਕੀ ਵੀਰੇ ਮਾਣ ਤਾਣ ਵੀ ਕਰ ਦਿਆਂਗੇ ਬਾਈਆਂ ਦਾ, ਐ ਨਹੀਂ ਗੱਲ ਜਿਹੜਾ ਮੁੱਲ ਮੰਗਾਂਗੇ ਉਹ 'ਚੋਂ ਵੀ ਮਾਣ ਤਾਣ।
ਅੱਛਾ, ਨਾਰਾਜ਼ ਕਰਕੇ ਨਹੀਂ ਮੋੜਦੇ।
ਐ ਨਹੀਂ ਬਾਈ ਆਪਾਂ ਕਹਿੰਦੇ ਵੀ ਬਾਈ ਉਨੇ ਹੀ ਲੈਣੇ ਉਹ ਹਾਂ, ਨਹੀਂ ਨਹੀਂ ਉਹ ਨਹੀਂ ਬਾਈ, ਕਰ ਦਿਆਂਗੇ ਮਾਣ।
ਹੂੰ ਬਈ ਸੌ ਹੀ ਛੱਡਣਾ। ਠੀਕ ਹੈ, ਇੱਕ ਨੰਬਰ ਸੂਆ ਕਿੰਨਵਾਂ ਜੀ ਇਹਦਾ?
ਇੱਕ ਨੰਬਰ ਵੀਰੇ ਮਾਲਕਾਂ ਨੇ ਤੀਜਾ ਸੂਆ ਕਿਹਾ, ਕੋਈ ਕਿਹੜਾ ਮਰਜ਼ੀ ਸੂਆ ਮੰਨ ਲੈ, ਕੱਲ ਦੀ ਸੂਈ ਆ, ਬੱਚੇ ਦਾ ਨਾੜੂਆ ਉਵੇਂ ਹੀ ਨਾਲ ਆ ਹਜੇ ਗਿੱਲਾ, ਕੱਟੀ ਬਹੁਤ ਚੰਗੀ ਆ ਬਾਈ, ਮੈਂ ਵੀ ਬੜੀ ਚੰਗੀ ਬਾਈ, ਉਵੇਂ ਪਿਓਰ ਨਾੜੂਆ ਨਾਲ, ਕੱਟੀ ਬੜੀ ਚੰਗੀ ਆ, ਜੇਰ ਦੀ ਵੀਰੇ ਗਾਰੰਟੀ ਆ।
ਹੂੰ ਠੀਕ, ਕੱਟੀ ਵਾਲੀ ਚੰਗੀ ਦਿੱਤੀ ਹੈ ਹਨਾ। ਲਓ ਮੈਂ ਵੀ ਚੰਗੀ ਹੈ, ਲਓ ਨਾੜੂਆ ਵੀ ਨਾਲ ਹੈ। ਠੀਕ ਹੈ ਵੀਰੇ, ਜੇਰ ਕੰਪਲੀਟ ਪੈ ਗਈ ਹੈ ਜੀ। ਠੀਕ ਹੈ ਜੀ, ਜੇਰ ਦੀ ਫੁੱਲ।
ਹਾਂ, ਤੇ ਮੈਂ ਵੀਰੇ ਪਿੰਡਾ ਪੁੰਡਾ ਨਾੜੀਆਂ ਨੂੜੀਆਂ ਬਾਹਲੀ ਚੰਗੀ ਆ, ਪਿੰਡੇ ਵੀ ਐ ਜੈਡ ਬਲੈਕ ਆ।
ਹੂੰ ਪਤਲੇ ਪਿੰਡੇ ਵਾਲੀ ਹੈ।
ਹਾਂ, ਥੋੜਾ ਜਿਹਾ ਨਾ ਵੀਰੇ ਥਾਂ ਮਾੜਾ ਸੀ ਉਹਨਾਂ ਦੇ, ਮਾੜਾ ਜਿਹਾ ਜ਼ਖਮ ਜੇ ਹੈਗੇ ਇਹਦੇ ਆ ਇਧਰਲੇ ਪਾਸੇ ਵੀਰੇ, ਹਾਂ ਪੱਟ ਜੇ ਦੇ।
ਹੂੰ ਬਹਿਣ ਉੱਠਣ ਵਾਲੇ ਥਾਂ ਪੱਟ ਜੇ ਤੇ ਖੁੱਚ ਜੀ ਚ ਬਾਹਲਾ ਨੀਗਾ, ਜਾਨੀ ਆ ਖੁੱਚ ਜੀ ਘਸੀ ਵੀ ਆ ਇਹ।
ਹਾਂ ਦੱਸਿਆ ਚੰਗਾ ਵੀਰੇ, ਐ ਅਗਲਾ ਇੱਥੇ ਕੋਈ ਆਵੇ ਅਗਲਾ ਮੁੜ। ਹਾਂ ਨਹੀਂ ਵੀਰੇ ਦੱਸਿਆ ਚੰਗਾ ਯਾਰ ਹਨਾ।
ਹੂੰ ਤੋਰੇ ਤੂਰੇ ਦੀ ਤਾਂ ਸਹੀ ਹੈ ਨਾ?
ਮੈਂ ਕਹਿੰਦਾ ਵੀਰੇ ਉੜਦੂ ਉੜਦੂ ਕਰਦੀ ਐ, ਐ ਨਹੀਂ ਗੱਲ ਕੋਈ, ਐ ਤਾਂ ਭਾਵੇਂ ਦੂਜੇ ਸੂਏ ਕਹਦੇ, ਪਰ ਆਪਾਂ ਅਗਲੇ ਨੂੰ ਹਰੇਕ ਵੀਡੀਓ 'ਚ ਆਪਾਂ ਹੱਥ ਬੰਨ ਕੇ ਇਹੀ ਕਹਿੰਦੇ ਨੇ ਅਗਲੇ ਨੇ ਪੈਸੇ ਲਾਉਣੇ ਆ, ਅਗਲਾ ਕਿਹੜਾ ਮਰਜ਼ੀ ਸੂਆ ਮੰਨੇ।
ਠੀਕ ਆ। ਹਾਂ ਹੂੰ ਠੀਕ ਆ ਵੀਰੇ, ਤੇ ਕਿੰਨਾ ਬੋਲਾ ਚਵਾ ਦਾਂਗੇ ਜੀ?
ਬੋਲਾ ਵੀਰੇ ਇਸ ਟਾਈਮ ਸਹੀ ਜਿਹੜਾ ਐਵੇਂ ਕਹਿਣ ਨੂੰ ਵੀਰੇ ਭਾਵੇਂ ਦਸ ਕਿਲੋ ਕਹਿ ਦਈਏ, ਸੱਤ ਕਿਲੋ ਤਿਆਰ ਆ।
ਤਿਆਰ ਆ, ਥਣਾ ਦੀ ਗਰੰਟੀ ਆ,
ਹਾਂ, ਦੂਜੇ ਦਿਨ ਤਾਈਂ ਥਣਾ ਦੀ ਮੈਂ ਕਿਹਾ ਵੀਰੇ ਅਗਲਾ ਭਾਵੇਂ ਉੱਥੇ ਲਾ ਕੇ ਜਾ ਕੇ ਧਾਰਾਂ ਮਾਰ ਕੇ ਚੋ ਕੇ ਫਿਰ ਪੈਸੇ, ਉਹਦੀ ਵੀ ਗਾਰੰਟੀ ਹੈ ਵੀਰੇ।
ਭਾਰ ਪਿੱਛੇ ਦੀ ਗਰੰਟੀ ਆ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ। ਚੰਗੀ ਮੱਝ ਆ ਵੀਰੇ, ਸੂਏ ਦੀ ਬਾਈ ਕਹਿੰਦਾ ਕੋਈ ਜਦਾਈ ਨਹੀਂ, ਕਿਉਂਕਿ ਬਾਈ ਦਾ ਵੀਰੇ ਸਾਰਾ ਮਾਲ ਖਰੀਦਿਆ ਹੀ ਹੁੰਦਾ।
ਪੂਰਾ ਤਾਂ ਬਾਈ
ਕੱਲ ਦੀ ਸੂਈ ਆ, ਸੂਆ ਜਿਹੜਾ ਮਰਜ਼ੀ ਮੰਨ ਲਿਓ, ਜੇਰ ਕੰਪਲੀਟ ਆ, ਬੱਚਾ ਮਗਰ ਕੱਟੀ ਆ, ਸੱਤ ਕਿਲੋ ਬੌਲੀ ਆ। ਐਵੇਂ ਕਹਿ ਦਈਏ ਹਨਾ ਬਈ ਗਿਆਰਾਂ ਜੀ ਬਾਰਾਂ ਜੀ।
ਉਹ ਵੀਰੇ ਫੈ ਕੱਲ ਦੀ ਸੂਈ ਆ ਵੀਰੇ, ਐਵੇਂ ਕਹੀ ਜਾਈਏ ਉਹਦਾ ਕੋਈ ਫਾਇਦਾ ਹੀ ਨਹੀਂਗਾ, ਕੋਈ ਫਾਇਦਾ ਵੀਰੇ ਉਹ ਨਾੜੀਆਂ ਨੂੰ
ਹੂੰ ਰੋਕ ਲਈ। ਠੀਕ ਆ, ਐਨ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਮੱਝ ਚੰਗੀ ਬਹੁਤ ਆ, ਕੱਲੀ ਸੇਵਾ ਦੀ।
ਬਾਈ ਸਾਂਭੀ ਨਹੀਂ ਬਾਈ, ਥਾਂ ਹੀ ਬਹੁਤ ਮਾੜਾ ਸੀ ਬਾਈ ਯਾਰ।
ਹਾਂ ਹਾਂ, ਮੇਰੇ ਹਿਸਾਬ ਨਾਲ ਪੂਰੇ ਪੂਰੇ ਥਾਂ 'ਚ ਖੜੀ ਲੱਗਦੀ ਸੀ ਹਨਾ, ਬਾ ਹਿੱਲਣ ਜੋ।
ਹਾਂ ਬਾਈ ਫੁੱਲ ਪੂਰੇ ਪੂਰੇ ਬਾਲੇ ਮਾੜੇ ਥਾਂ ਬਾਈ ਯਾਰ। ਆਹ ਮੈਂ ਆ ਵਿਚਾਰਾ ਪਿੰਡਾਂ ਦੱਸੀ ਜਾਂਦਾ ਸਾਲਾ।
ਹੂੰ, ਧੁੱਪ ਵੀ ਨਹੀਂ ਲੱਗੀ ਲੱਗਦੀ ਹਨਾ, ਜਿਹੜੇ ਹਿਸਾਬ ਨਾਲ ਹਾਲਾਤ ਦੱਸਦੇ ਆ ਮੱਝ ਦੇ ਬਈ ਮੱਝ ਨੂੰ।
ਹਾਂ ਸਾਰੇ ਪਰੇ ਆ ਤਾਂ ਆਪਾਂ ਬਾਈ ਨਵਾ ਨਵੂ ਕੇ ਤੇਲ ਤੂਲ ਲਾਇਆ।
ਹੂੰ,
ਮੈਂ ਦੱਸਦੀ ਕੱਲੀ ਕੱਲੀ ਨਾੜ ਦੀ ਦੀ ਮੈਂ ਦੀ ਬਾਈ।
ਸਹੀ ਗੱਲ ਆ, ਧੁੱਪ ਨਹੀਂ ਲੱਗੀ ਵੀ ਮੱਝ ਨੂੰ, ਮੱਝ ਦੇ ਹਾਲਾਤ ਦੱਸਦੇ ਆ। ਤੇ ਜੇ ਵੀਰੇ ਸੰਭੀ ਪਲੀ ਹੁੰਦੀ ਤਾਂ ਸੂਈ ਹੁੰਦੀ, ਬੱਚਾ ਮਗਰ ਕੱਟੀ ਤੇ ਡੇਢ ਲੱਖ ਮੰਗਣਾ।
ਤੋਰਾ ਤਾਰਾ ਤਾਂ ਬਾਈ ਭਾਵੇਂ ਦੌੜ ਨਾਲ ਰੇਸ ਲਵਾ ਲਈ ਪਲੂਣ ਕੱਟੀ ਤੇ ਉਹਦੇ ਵੀ ਨਾਲ ਖੈਊਗੀ।
ਠੀਕ ਆ, ਆਏ ਨਹੀਂ ਦਬਦੀ ਨਹੀਂ ਹੈ।
ਨਾ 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 ਨਾ
ਠੀਕ ਆ ਜੀ, ਬਾਕੀ ਸੋਹਣਾ ਥਣ ਆ ਮੁੱਠੀ ਵਾਲਾ, ਥੱਲੋਂ ਬਹਿ ਕੇ ਨਾ ਉੱਠੇ ਬਾਈ ਕੋਈ।
ਮੈਂ ਕਹਿੰਦਾ ਵੀਰੇ ਥੱਲੋਂ ਬਹਿ ਕੇ ਉੱਠ ਗਿਆ, ਮੈਂ ਫ੍ਰੀ ਦੇ ਦਿਆਂਗੇ, ਵੀਡੀਓ ਚ ਅਗਲੇ ਤੇਰੇ ਸਾਹਮਣੇ ਕਹਿਤਾ ਆਪਾਂ, ਹੋਰ ਦੱਸ।
ਅੱਛਾ, ਸਿੱਧੀਆਂ ਹੀ ਆ ਗੱਲਾਂ।
ਹਾਂ ਹਾਂ ਮੈਂ ਊਂ ਦੇ ਦਿਆਂਗੇ ਬਾਈ।
ਚਵਾਈ ਦੀ ਇੱਕ ਨੰਬਰ ਆ।
ਬਾਈ ਇੱਕ ਗੱਲ ਸੁਣ ਲੈ, ਇਹਦੇ ਥੱਲੋਂ ਨਹੀਂ, ਹੋਰ ਵੀ ਗੱਲ ਸੁਣ ਲੈ ਬਾਈ, ਮੈਂ ਕਿਸੇ ਥੱਲੇ ਬਹਿ ਕੇ ਨਹੀਂ ਉੱਠਦਾ ਬਾਈ।
ਹੂੰ ਹੂੰ, ਅੱਛਾ,
ਹਾਂ ਕਿਸੇ ਥੱਲੋਂ ਦੁੱਧ ਦਾ ਹੋਵੇ ਇੱਥੇ ਆਪਣੇ ਉੱਠ ਜੇ ਅਗਲਾ ਜਾਂ ਚਵਾਈ ਪਿੱਛੋਂ ਬਾਈ, ਇਸ ਗੱਲੋਂ ਨਹੀਂ ਅਗਲਾ ਮੁੜਦਾ ਵੱਡੇ।
ਹੂੰ ਹੂੰ, ਜਾਇਜ਼ ਡਿਮਾਂਡ ਜਿਹੜੇ।
ਪਸੰਦ ਕਰਨੀ ਅਗਲੇ ਨੇ ਆਪਦੀ।
ਠੀਕ ਆ।
ਵੀਰੇ ਮੁੱਲ ਦਾ ਜਿੰਨੇ ਮਰਜ਼ੀ ਲੋਕਾਂ ਕੋ ਇੱਕ ਪੰਜ ਦਸ ਨੱਬੇ ਮੰਗੀ ਜਾਈਏ, ਆਪਾਂ ਸਿਰਫ ਬਿਆਸੀ ਹਜ਼ਾਰ ਦੀ ਮੈਂ ਦੇ।
ਹੂੰ,
ਹਾਂ ਬਾਈ ਚ ਵੀ ਮਾਣ ਤਾਣ ਕਰ ਦੂੰ
ਚੱਕ ਲੋ ਹੀ ਆ, ਬਿਆਸੀ ਚੋਂ ਵੀ ਮਾਣ ਤਾਣ ਹੋ ਜੂ। ਆਹ ਵੀਰੇ ਭਾਂਡੇ ਨਹੀਂ ਮਿਲਣੇ ਤੁਹਾਨੂੰ, ਬਿਆਸੀ ਹਜ਼ਾਰ ਚ ਮੱਝਾਂ ਨਹੀਂ ਮਿਲਦੀਆਂ, ਤੋਕੜਾਂ ਹੀ ਦਿੰਦੇ ਆ ਇੰਨੇ ਕੁ ਚ ਤਾਂ ਬਈ।
ਬਾਈ। ਸਫਾਈਆਂ ਸਫੂਈਆਂ ਬਾਹਲੀਆਂ ਜ਼ਿਆਦਾ ਚੰਗੀਆਂ ਮੈਂ
ਸਫਾਈਆਂ ਵਾਲੀਆਂ ਬਈ, ਪਹਿਲਾਂ ਦੱਸ ਦਿੰਨੇ ਸੇਵਾ ਨਹੀਂ ਕੀਤੀ ਮਗਰਲੇ ਮਾਲਕਾਂ ਨੇ। ਠੀਕ ਹੈ,
ਬਾਈ। ਮੈਂ ਇੱਕ ਗੱਲ ਦੱਸ ਦਿੰਦਾ, ਮਾੜਾ ਜਿਹਾ ਕਿਤੇ ਨਾ ਗੌਰ ਕੀਤੀ ਹੁੰਦੀ, ਮੈਂ ਅੱਜ ਵੀ ਇੱਕ ਦੱਸਦੀ ਸੀ।
ਹਾਂ
ਹੁਣ ਵੀ ਬਾਈ ਕਿਸੇ ਨੇ ਪਚਾਨਵੇਂ ਮੰਗਣਾ, ਆਪਾਂ ਨੂੰ ਹਿਸਾਬ ਨਾਲ ਮਿਲੀ, ਆਪਾਂ ਨਹੀਂ ਵੀਰੇ।
ਚਲੋ ਆਪਾਂ ਭਾਜ ਦੇ ਦੇਣੀ ਆ।
ਹਾਂ
ਜਿਹੜਾ ਦੋ ਨੰਬਰ ਨਗ ਆ ਗਿਆ ਵੀਰੇ, ਇਹਦਾ ਸੂਆ।
ਦੋ ਨੰਬਰ ਵੀਰੇ ਇਹਦਾ ਸੂਆ ਮਾਲਕਾਂ ਨੇ ਦੂਜਾ ਦੱਸਿਆ, ਕੋਈ ਚੌਥਾ ਮੰਨ ਲਏ, ਪਹਿਲਾ ਮੰਨ ਲਏ, ਦਸਵਾਂ ਮੰਨ ਲਏ, ਉਹ ਆਪਾਂ ਹਰੇਕ ਵੀਡੀਓ 'ਚ ਇਹ ਹਰੇਕ ਪਸ਼ੂ ਦੀ ਗੱਲ ਕਹਿੰਦੇ।
ਹੂੰ ਹੂੰ,
ਉਹ ਕੱਟੀ ਆ ਵੀਰੇ ਇਹਦੇ ਮਗਰ, ਕੱਟੀ ਦਾ ਸਿੰਗ ਸੁੰਗ ਥਣ ਥੁਣ ਬੜਾ ਚੰਗਾ ਬਾਈ।
ਠੀਕ ਆ। ਹੂੰ, ਚੰਗੀ ਆ ਕੱਟੀ, ਬੱਚੇ ਤੇ ਮਿਲਦੀ ਆ ਇਹ।
ਹਾਂ ਵੀਰੇ ਬੱਚੇ ਤੇ ਵੀ ਮਿਲਦੀ ਆ ਤੇ ਐ ਵੀ ਥਾਪੀ ਤੇ ਵੀ ਮਿਲਦੀ ਆ। ਇਹ ਆਪਣੇ ਕੋਲ ਹੁਣੇ ਹੀ ਆਈ ਆ ਵੀਰੇ।
ਕਿੰਨਾ ਦੁੱਧ? ਠੀਕ ਆ।
ਮਾਲਕਾਂ ਨੇ ਥੱਲੇ ਦੁੱਧ ਦੱਸਿਆ ਨੌ ਸਾਢੇ ਨੌ ਕਿਲੋ, ਆਪਾਂ ਅੱਠ ਕਿਲੋ ਦੁੱਧ ਦੱਸਣਾ, ਕਿਲੋ ਡੇਢ ਕਿਲੋ ਘੱਟ ਦੱਸਿਆ ਵੀਰੇ, ਨਵਾਂ ਥਾਂ ਵਾ ਉਹਨਾਂ ਕੱਢੂਗੀ।
ਹੂੰ, ਅੱਠ। ਹੂੰ, ਠੀਕ ਆ, ਤੋਰ ਦੀ ਵੀਰੇ।
ਹਾਂ
ਤੇ ਇਹ
ਤੇ ਦੂਜੀ ਗੱਲ ਆ ਵੀਰੇ, ਛੇ ਭਾਦੋ ਦੀ ਆ ਬਣੀ ਦੱਸਿਆ ਮਾਲਕਾਂ ਨੇ, ਆਪਾਂ ਨਹੀਂ ਕਹਿੰਦੇ ਅਗਲੇ ਨੂੰ, ਅਗਲਾ ਆਪਣੀ ਮਰਜ਼ੀ ਨਾਲ ਮੰਨੇ ਚਾਹੇ ਨਾ ਮੰਨੇ।
ਹੂੰ ਖਾਲੀ ਮੰਨ ਕੇ ਆਵੇ ਅਗਲਾ।
ਹਾਂ ਤੇ ਉਸ ਹਿਸਾਬ ਨਾਲ ਹੈ ਚੌਵੀ ਪੱਚੀ ਦਿਨ ਹੀ ਹੋਏ ਬਣੀ ਨੂੰ।
ਹੂੰ, ਠੀਕ ਆ।
ਆਪਾਂ ਜੋ ਚੜਾਉਣ ਲੱਗੇ ਆ, ਮਾਤਾ ਨੇ ਦੱਸਿਆ ਵੀ ਛੇ ਭਾਦੋ ਦੀ ਬਣੀ ਹੈ।
ਮਾਲਕਾਂ ਨੇ ਦੱਸਿਆ। ਹੂੰ, ਅੱਛਾ, ਪਹਿਲਾਂ ਨਹੀਂ ਦੱਸਿਆ, ਫੇਰ ਤਾਂ ਅਗਲੇ ਨੇ ਕਾਹਨੂੰ ਗੱਪ ਮਾਰਨਾ ਜਦੋਂ ਸੌਦਾ ਹੀ ਹੋ ਗਿਆ ਹਨਾ।
ਨਹੀਂ ਨਹੀਂ ਵੀਰੇ। ਹਾਂ ਹਾਂ ਬਾਕੀ ਵੀਰੇ ਡੇਢ ਦੀ ਮਹੀਨਾ ਕਿਹਾ, ਪੰਦਰਾਂ ਦਿਨ ਨਹੀਂ ਕਿਹਾ
ਫੇਰ ਤਾਂ ਹਾਂ, ਜਿਹੜੀ ਤਰੀਕ ਆ ਉਹ ਮਾਲਕਾਂ ਨੇ ਦੱਸਤੀ, ਉਹ ਵੀ ਬਾਈ ਦੱਸਦਾ ਕਿ ਗੱਡੀ ਚੜਾਉਣ ਲੱਗਿਆ ਨੂੰ ਦੱਸਿਆ ਬਈ ਚਲੋ ਯਾਰ ਅਗਲੇ ਦਾ ਫਾਇਦਾ ਹੋ ਜੂ ਤੇ ਪੰਦਰਾਂ ਦਿਨ ਵੀਹ ਦਿਨ ਹੁਣ ਬਚਤ ਰੱਖ ਲਵੇ।
ਬਾਈ। ਮੈਂ ਇਹ ਵੀ ਚੰਗੀ ਚੁੰਗੀ ਵੱਡੀ ਬੁੱਢੀ ਇਹ ਵੀ ਬਹੁਤ ਆ ਬਾਈ, ਰੰਗ ਰਬਾਜ ਮੈਂ ਬਹੁਤ ਚੰਗੀ
ਹੂੰ, ਕੱਦ ਵੈਡ ਵਾਲੀ ਆ, ਕੋਈ ਆਏ ਨਹੀਂ। ਤੇ ਬੱਚਾ ਵੀ ਮਗਰ ਕੱਟੀ ਆ, ਨੌ ਸਾਢੇ ਨੌ ਕਿਲੋ ਮਾਲਕਾਂ ਨੇ ਦੱਸਿਆ ਤੇ ਤੁਸੀਂ ਵੀਰੇ ਅੱਠ ਮੰਨ ਕੇ ਆਇਓ। ਥਣ ਥੁਣ ਬਾਹਲੇ ਸੋਹਣੇ ਟਾਈਪ ਦਾ ਲੱਗਿਆ ਵਾ, ਮੁੱਠੀ ਵਾਲਾ।
ਬਾਈ। ਉਹ ਮੈਂ ਨਾ ਤਾਜੀ ਲੈ ਜਾਂਦੇ ਆ, ਮੈਂ ਤਾਜੀ ਲੈ ਲਈ ਉਹਨਾਂ ਨੇ, ਮੈਂ ਇੱਕ ਪੈਂਤੀ ਦੀ ਆਪਣੇ ਕੋਲੇ ਗਈ ਵੀ ਆ ਵੀਰੇ।
ਹੂੰ, ਅੱਛਾ ਅੱਛਾ, ਠੀਕ ਆ, ਇਹਦੇ ਥੱਲੋਂ।
ਹਾਂ ਪੰਦਰਾਂ ਕਿਲੋ ਦੁੱਧ ਵੀਰੇ ਚਵਾ ਕੇ ਦਿੱਤੀ ਵੀ ਆ ਮੈਂ। ਹਾਂ
ਠੀਕ ਆ, ਪਾਰ ਪੂਰ ਦੀ ਜਮਾ ਓਕੇ ਆ।
ਵੀਰੇ ਮੈਂ ਕਹਿੰਦਾ ਗਾਂ ਦੇ ਸੂਏ ਦੀ ਵੀ ਗਾਰੰਟੀ ਆ, ਹੋਰ ਦੱਸ ਇਹਦੀ ਤੜਕੇ ਆਪਣੇ ਕੋਲੋਂ ਗਈ ਵੀ ਆ।
ਅੱਛਾ, ਠੀਕ ਆ, ਜਿਹੜੀ ਆਪਣੀ ਨਿਗਾਹ ਥਾਈ ਦੀ ਲੰਘ ਗਈ ਉਹਦੀ ਗਾਰੰਟੀ ਆ।
ਹਾਂ, ਬਾਕੀ ਪਤਾ ਤਾਂ ਵੀਰੇ ਬੰਦੇ ਦਾ ਵੀ ਇਤਬਾਰ ਨਹੀਂ ਕੋਈ, ਪਰ ਜਿਹੜੀ ਚੀਜ਼ ਦਾ ਫਿਰ ਵੀ ਆਸਾ ਨੂੰ ਵੇਖੀ ਭਾਲੀ ਆ।
ਹੂੰ ਹੂੰ ਸਹੀ ਗੱਲ ਆ ਜੀ। ਤੇ ਇਹਦੀ ਡਿਮਾਂਡ ਜਾਇਜ਼ ਜੀ?
ਵੀਰੇ ਇਹਦੀ ਡਿਮਾਂਡ ਜਾਇਜ਼ ਹੀ ਆ, ਬੱਚਾ ਬੁੱਚਾ ਵੀ ਸੁੱਖ ਨਾਲ ਚੰਗਾ, ਮਗਰ ਚਵਾਈ ਚੂਈ ਬਹੁਤ ਜ਼ਿਆਦਾ ਚੰਗੀ ਆ, ਮੈਂ ਚੰਗੀ ਬਹੁਤ ਆ।
ਹੂੰ ਹੂੰ
ਇਹਦੀ ਡਿਮਾਂਡ ਵੀਰੇ ਛਿਹੱਤਰ ਹਜ਼ਾਰ ਕਰਦੇ, ਮਾਣ ਤਾਣ ਕਰ।
ਆਫਰ ਹੀ ਆ।
ਹਾਂ,
ਠੀਕ ਆ, ਛਿਹੱਤਰ ਹਜ਼ਾਰ ਰੁਪਏ।
ਮੈਂ ਚੰਗੀ ਬਹੁਤ ਬਾਈ, ਜਿਹਦੇ ਘਰੇ ਜਾ ਵੜੀ ਕੱਢਦਾ ਨਹੀਂ ਬਾਈ।
ਹੂੰ ਠੀਕ ਆ, ਛਿਹੱਤਰ ਹਜ਼ਾਰ ਰੁਪਏ ਚੋਂ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ, ਬਾਕੀ ਚੀਜ਼ ਚੰਗੀ ਆ ਜੀ। ਤੇ ਨਗ ਆ ਗਿਆ ਵੀਰੇ ਤਿੰਨ ਨੰਬਰ, ਇਹਦਾ ਸੂਆ ਕਿੰਨਾ ਜੀ?
ਇਹਦਾ ਸੂਆ ਵੀਰੇ ਪਹਿਲਾ ਦੱਸਦੇ ਮਾਲਕ, ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਉਹ ਮਾਲਕਾਂ ਨੇ ਪਹਿਲਾਂ ਦੱਸਿਆ।
ਹੂੰ ਹੂੰ
ਇਹਦੇ ਮਗਰ ਉਹ ਬਾਈ ਇੱਕ ਨੰਬਰ ਵਾਲੀ ਕੱਟੀ ਹੈ, ਕੱਟੀ ਬਹੁਤ ਜ਼ਿਆਦਾ ਚੰਗੀ ਹੈ ਬਾਈ, ਇਹਦੇ ਤੇ ਮਿਲਦੀ ਆ ਬਾਈ ਕੱਟੀ ਤੇ।
ਠੀਕ ਆ, ਇੱਕ ਨੰਬਰ। ਠੀਕ ਆ, ਇਹ ਤੇ ਹੀ ਮਿਲਦੇ ਆ ਵੀਰੇ।
ਇੱਕ ਗੱਲ ਹੋਰ ਆ ਬਾਈ, ਕੱਟੀ ਤੇ ਮਿਲਣ ਦੀ ਭਾਵੇਂ ਦਸ ਡੰਗ ਅਗਲਾ ਆਪਦੇ ਘਰੇ ਚੋਲੇ ਦਿਹਾੜੀ 'ਚ, ਤੇ ਉਹ ਵੀ ਗਾਰੰਟੀ ਆ ਬਾਈ।
ਹੂੰ ਹੂੰ ਅੱਛਾ, ਕੱਟੀ ਤੇ।
ਹਾਂ, ਦਸ ਡੰਗ ਝੋਲੇ ਭਾਵੇਂ ਬਾਈ ਅਗਲਾ,
ਠੀਕ ਆ ਵੀਰੇ, ਬਾਕੀ ਚੀਜ਼ ਚੰਗੀ ਆ ਹਨਾ।
ਪੂਰੀ ਪੂਰੀ ਵੀਰੇ ਪੂਰੀ ਚਵਾਈ ਵੀਰੇ ਐਨ ਲੱਗੀ ਆ, ਭਾਵੇਂ ਜਵਾਕ ਚੋਲੇ ਯਾਰ, ਬੋਤਲ 'ਚ ਧਾਰਾ ਮਾਰੇ ਅਗਲਾ ਭਾਵੇਂ।
ਠੀਕ। ਅੱਛਾ, ਕਿੰਨਾ ਦੁੱਧ ਆ ਜੀ?
ਦੁੱਧ ਵੀਰੇ ਇਸ ਵੇਲੇ ਸਹੀ ਜਿਹੜਾ ਨੈਟ ਆ, ਐਵੇਂ ਕਹਿਣ ਨੂੰ ਆ ਕੋਈ ਸੱਤ ਕਹੀਏ, ਅੱਠ ਕਹੀਏ, ਪੰਜ ਕਿਲੋ ਇਸ ਟਾਈਮ।
ਹੂੰ
ਮੈਂ ਇਹਨੇ ਦਿਲ ਦੋਲ ਨਹੀਂ ਲਾਇਆ।
ਝੋਟੀ ਚੰਗੀ ਬਹੁਤ ਹਨਾ, ਨਵਾਂ ਹਾਣ ਆ, ਕੋਈ ਆਏ ਨਹੀਂ।
ਹਾਂ, ਥਣ ਥੁਣ ਬਹੁਤ ਸੈੱਟ ਦੀ ਬਾਈ ਚੰਗਾ
ਹੂੰ ਮੁੱਠੀ ਵਾਲਾ ਥਣ ਆ, ਸਹੀ ਗੱਲ ਆ। ਇਹਨੂੰ ਵੀ ਬਾਹਰ ਨੂੰ ਲਿਆਈ, ਤੋਰ ਕੇ ਦਿਖਾ ਦਿੱਗੇ ਵੀਰੇ। ਪਤਲਾ ਪਿੰਡਾ ਵੀਰੇ, ਦੁੱਧ ਜਿਹੜਾ ਕਹਿਣ ਮੁਤਾਬਕ ਆ ਉਹ ਹੈਗਾ ਜੀ ਜਿੰਨਾ ਮਰਜ਼ੀ ਕਹਿ ਲਓ ਪੰਜ ਕਿੱਲੋ।
ਵੀਰੇ। ਜਿਹੜਾ ਯਾਰ ਵੱਡੇ ਬਾਈ ਦੁੱਧ ਤਾਂ ਮੂਹਰੇ ਆ ਜਾਣਾ ਹੁੰਦਾ, ਐਵੇਂ ਝੂਠ ਮਾਰੀ ਜਾਂਦਾ ਫਾਇਦਾ ਕੋਈ ਨਹੀਂ। ਆਪਾਂ ਇਹ ਹਾਂ ਹਾਂ ਫੇਰ ਕਹਿ ਦਈਏ ਬਾਈ ਤੇਰੀ ਪੱਗ ਤੋਂ ਡਰ ਗਈ ਵੀਰੇ, ਬੁੜੀਆਂ ਦੀ ਚੁੰਨੀ ਤੋਂ ਡਰ ਗਈ, ਉਹਦਾ ਫਾਇਦਾ
ਹੂੰ ਇੱਥੇ ਆ ਕੇ ਬੰਦਾ ਬਾਲਟੀ ਲੈ ਕੇ ਬਹਿ ਜੇ ਤੇ ਬਾਅਦ ਚ ਅਗਲਾ ਕਵੇ ਬਈ ਨਿਬੜਿਆ ਕੁਛ ਨਹੀਂ। ਹਾਂ, ਉਹਦਾ ਫਾਇਦਾ ਨਹੀਂ ਕੋਈ, ਉਹ ਤਾਂ ਫਿਰ ਬਹਾਨੇ ਹੁੰਦੇ ਆ ਨਾ ਬਈ ਓਪਰਾ ਕਰ ਗਈ ਜੀ, ਹੱਥ ਦਾ ਕਰ ਗਈ, ਲਾਇਆ ਨਹੀਂ ਇਹਨੇ, ਕੱਟਾ ਚੁੰਗ ਗਿਆ, ਬੱਚਾ ਚੁੰਗ ਗਿਆ, ਉਹਦਾ ਫਾਇਦਾ ਨਹੀਂ ਕੋਈ।
ਨਹੀਂ, ਨਹੀਂ ਉਹਦਾ ਫਾਇਦਾ ਨਹੀਂ ਵੀਰੇ ਕੋਈ
ਪੰਜ ਕਿੱਲੋ ਦੀ ਚਵਾਈ ਬਾਈ ਕਹਿੰਦਾ ਕਰਾ ਦਾਂਗੇ।
ਜਿਹੜਾ ਹੈਗਾ
ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ।
ਵੀਰੇ। ਪਤਾ ਕੀ ਗੱਲ ਆ, ਦੁੱਧ ਦਾ ਤਾਂ ਯਾਰ ਜਿੰਨਾ ਕਹਦੇ ਉਨੇ ਕਹਿ ਕੇ ਵੀ ਵਿਕ ਹੀ ਜਾਣੀ।
ਹੂੰ ਠੀਕ ਆ,
ਜੇ ਇਹਦੇ ਥੱਲੇ ਅੱਠ ਕਿਲੋ ਕਿਹਾ, ਵਿਕਣੀ ਤਾਂ ਵੀ ਆ, ਵਿਕਣੀ ਇਹ ਪੰਜ ਨਾ ਵੀ ਆ।
ਠੀਕ ਆ। ਤੇ ਬੱਚਾ ਵੀ ਬਾਈ ਨਾਲ ਕੱਟੀ ਮਿਲਣੀ ਆ ਇਹਦਾ।
ਕੱਟੀ ਬਹੁਤ ਚੰਗੀ ਆ ਵੀਰੇ, ਬਾਹਲੀ ਚੰਗੀ ਆ ਕੱਟੀ।
ਹੂੰ ਆਪ ਇਹਦੇ ਸਿੰਗ ਸੁੰਗ ਬਣਾਉਣ ਵਾਲਾ ਸੀਗਾ ਤੇ ਗੱਲਬਾਤ ਹੀ ਹੋਰ ਹੋਣੀ ਸੀ, ਸਿੰਗ ਸੁੰਗ ਬਣਾਇਆ ਹੁੰਦਾ।
ਹਾਂ, ਉਹ ਵੀਰੇ ਭਰੀ ਹੁੰਦੀ ਦਾ ਸਿੰਗ ਤਾਂ ਇਹ ਨਿੱਕਾ ਨਿੱਕਾ ਹੀ ਲੱਗਣਾ, ਥੋੜੀ ਸਾਂਭੀ ਘੱਟ ਆ, ਇਹ ਵੀ ਗੌਰ ਗੂਰ ਲੋਕ ਘੱਟ ਕਰਦੇ ਬਾਈ।
ਹਾਂ ਹਾਂ, ਇਹ ਵੀ ਥੋੜੀ ਜਿਹੀ ਘੱਟ ਹੀ ਸਾਂਭੀ ਵੀ ਆ, ਕੋਈ ਐ ਬਾਹਲੀ ਨੀ ਗੀ। ਤੇ ਇਹਦੀ ਡਿਮਾਂਡ ਵੀਰੇ ਜਾਇਜ਼ ਜੀ?
ਵੀਰੇ ਇਹਦੀ ਡਿਮਾਂਡ ਹੈਗੀ ਆ ਬਾਹਠ ਹਜ਼ਾਰ ਰੁਪਈਆ, ਪਰ ਜੇ ਕੋਈ ਅਗਲਾ ਚੋ ਸਕਦਾ ਚੋ ਲਵੇ, ਤੇ ਆਪਾਂ ਨੂੰ ਬਾਰਾਂ ਹਜ਼ਾਰ ਦੀ ਕੱਟੀ ਛੱਡ ਦੇਵੇ, ਪੰਜਾਹ ਹਜ਼ਾਰ ਦੀ ਮਿਹਨਤ।
ਅੱਛਾ। ਹੂੰ ਅੱਛਾ, ਜਾਣੀ ਇਹਦੀ ਡਿਮਾਂਡ ਬਾਹਠ ਹਜ਼ਾਰ ਆ, ਬਾਰਾਂ ਹਜ਼ਾਰ ਦੀ ਆਪਾਂ ਨੂੰ ਕੱਟੀ ਛੱਡ ਦੇਵੇ ਜੇ ਕੋਈ ਬਿਨਾਂ ਉਹ ਤੋਂ ਚੋਲੇ,
ਹਾਂ ਹਾਂ ਚੋ ਸਕਦਾ ਵੀਰੇ, ਪਰ ਆਪਣੀ ਗਾਰੰਟੀ ਕੋਈ ਨਹੀਂ ਜੋ ਮਿਲਣ ਦੀ ਕਰਨ ਦੀ।
ਆਪਣੇ ਬੱਚੇ ਤੇ ਮਿਲਣ ਦੀ ਗਾਰੰਟੀ ਆ।
ਹਾਂ, ਆਪਣੇ ਬੱਚੇ ਤੇ ਮਿਲਣ ਦੀ ਅਗਲੇ ਦੇ ਘਰੇ ਭਾਵੇਂ ਦਸ ਡੰਗ ਵਾਰੀ ਚੋਲੇ ਦਿਹਾੜੀ 'ਚ।
ਹੂੰ
ਸੱਜਰ ਮੈਂ ਦੋ ਲੱਖ ਵਾਲੀ ਵੀ ਹਿੱਲ ਜੂਗੀ, ਇਹ ਨਹੀਂ ਹਿੱਲਦੀ।
ਠੀਕ ਆ।
ਤੇ ਆ ਨੀਲੀ ਰਾਵੀ ਦਾ ਤੋਹਫਾ, ਸੁਨੱਖੀ ਬਾਹਲੀ ਝੋਟੀ ਹਨਾ। ਕੱਦ ਵੇਖ ਚੈੱਕ ਕਰ, ਕੱਦ ਕੁੱਦ ਚੈੱਕ ਕਰ ਪੂਰਾ।
ਝੋਟੀ ਚੰਗੀ ਬਹੁਤ ਆ ਵੀਰੇ, ਹਾਂ ਬੜੀ ਚੰਗੀ, ਪੂਰਾ ਚੰਗਾ ਬਾਈ। ਆ ਮੇਰੇ ਜਿੱਡਾ ਕੱਦ ਆ ਸੌਖਣਾ, ਇਹ ਨਾ ਕੋਈ ਨਿੱਕੀ ਮੰਨੇ।
ਹੂੰ, ਆਹ ਤਾਂ ਨਾਰਮਲ ਜੇ ਕੱਦ ਦੀ ਸੀ ਤਿੰਨ ਨੰਬਰ, ਆਹ ਤਾਂ ਪੂਰੇ ਕੱਦ ਦੀ ਆ।
ਹਾਂ ਇਹ ਫੁੱਲ ਕੱਦ ਵੀਰੇ, ਪਹਿਲਾ ਸੂਆ, ਇਹਦੇ ਮਗਰਾ ਬੱਲੇ ਮੱਥੇ ਵਾਲੀ ਕੱਟੀ ਆ ਆਹ ਵਾਲੀ।
ਸੂਆ ਕਿੰਨਵਾਂ ਜੀ? ਹੂੰ ਹੂੰ ਠੀਕ ਆ, ਸੈਂਟਰ ਵਾਲੀ।
ਹਾਂਜੀ,
ਠੀਕ ਆ।
ਐਂ ਥਾਪੀ ਤੇ ਚੋਲਾ, ਕੱਟੀ ਤੇ ਚੋਲਾ, ਕੋਈ ਪਰਵਾਹ ਨਹੀਂ।
ਹਾਂ ਹੂੰ
ਦੂਜੀ ਗੱਲ ਇਹ ਵੀ ਇਹਦੇ ਨਾਲ ਵੀ ਬਾਈ ਸਾਗ ਲੈਣਾ ਥਾਪ ਆ, ਤੇ ਭਵਾਂ ਅਗਲਾ ਜਦੋਂ ਮਰਜ਼ੀ ਮੰਗਾ ਲੇ, ਮੈਂ ਪੰਦਰਾਂ ਦਸ ਮਿੰਟ ਬਹਾ ਕੇ ਆਪਦੇ ਘਰੇ ਥਾਪੀ ਮਾਰ ਕੇ ਬਹਿ ਜੇ, ਮੈਂ ਬਾਈ ਨਾ ਮਿਲੀ ਤਾਂ ਆਪਾਂ ਵਾਪਸ ਲਿਆਵਾਂ।
ਹੂੰ ਅੱਛਾ, ਬੱਚਾ ਛੱਡਣ ਦੀ ਵੀ ਨਹੀਂ ਲੋੜ, ਭਲਾ ਦੁਪਹਿਰੇ ਹੀ ਬਹਿ ਜਾ।
ਹਾਂ ਇਹ ਵੀ ਹਾਂ ਬੱਚਾ ਛੱਡ, ਹਾਂ ਬਾਈ ਜਦੋਂ ਮੰਗਾ ਲਈ ਅਗਲੇ ਨੇ, ਅਗਲਾ ਮੰਗਾ ਲੇ ਫੋਨ ਤੇ, ਦਸ ਪੰਦਰਾਂ ਮਿੰਟ ਚਾਹ ਪੀਵਾਂਗੇ ਬਾਈ, ਲਾ ਕੇ ਅਗਲੇ ਦੇ ਘਰੇ, ਜੇ ਪਸਮੀ ਮੈਂ ਤਾਂ ਰੱਖੇ ਨਹੀਂ ਬਾਈ, ਵਾਪਸ ਲਿਆਵਾਂ, ਐਡੀ ਗਾਰੰਟੀ ਆ ਬਾਈ ਮੈਂ।
ਹੂੰ ਹੂੰ
ਹਾਂ ਹਾਂ ਪੂਰੀਆਂ ਵੀਰੇ, ਪੂਰੀਆਂ ਤਸੱਲੀ।
ਤਸੱਲੀਆਂ ਹੈ ਪੂਰੀਆਂ। ਠੀਕ ਆ। ਗੋਲ ਸਿੰਗ ਆ, ਚੈੱਕ ਕਰ ਸਕਦੇ ਹੋ।
ਕਹਿਣ ਦੀ ਨਹੀਂ ਵੀਰੇ ਗੱਲ ਇਹ, ਅਗਲਾ ਆਹ ਵੀਡੀਓ ਵਾਲਾ ਪ੍ਰੂਫ ਨਾਲ ਹੀ ਰੱਖੇ।
ਹੂੰ ਨਾਲ ਹੀ ਰੱਖੇ, ਸੇਵ ਹੀ ਕਰ ਲੈ ਵੇ ਇਹ ਵੀਡੀਓ।
ਹਾਂ ਹਾਂ
ਠੀਕ ਆ।
ਮੁੜ ਕੇ ਵੀਰੇ ਪੱਠੇ ਨਾ ਪਾਵੇ, ਅਗਲਾ ਕਹਿ ਨਹੀਂ ਸਕਦਾ।
ਹਾਂ, ਦੁੱਧ ਦੀ ਤਾਂ ਕਾਹਦੀ ਜ਼ਿੰਮੇਵਾਰੀ?
ਇੱਕ ਹਫ਼ ਇੱਕ ਹਫ਼ਤੇ ਦੀ ਮਿਲਣ ਦੀ ਗਾਰੰਟੀ ਆ ਵੀ ਇੱਕ ਹਫ਼ਤਾ ਐਂ ਹੀ ਮਿਲੂਗੀ ਵੀਰੇ। ਮੁੜ ਕੇ ਅਗਲਾ ਵੀਰੇ ਸੇਵਾ ਨਾ ਕਰੇ, ਜਿਹੜਾ ਹੋਇਆ ਉਹ ਵੀ ਭੱਜ ਗਈ, ਆਪਾਂ ਕਹਿ ਨਹੀਂ ਸਕਦੇ।
ਹਾਂ, ਉਹ ਜੇ ਥੱਲੇ ਹੀ ਕੁਛ ਨਾ ਹੋਇਆ ਮਿਲ ਕੇ ਵੀ ਕੀ ਕਰੂ।
ਹਾਂ ਫਿਰ ਮਿਲ ਕੇ ਵੀ ਕੀ ਲੈਣਾ, ਪਰ ਇੱਕ ਡੰਗ ਵੀ ਗਾ ਟੀਕਾ ਲਵਾਏ, ਲੱਤ ਚੱਕ ਜੇ ਬੁੜੀ ਬੰਦਾ ਕੋਈ ਚੋਈ ਜਾਵੇ ਬਾਈ।
ਹਾਂ, ਤੋਰ ਦੇ। ਦੁੱਧ ਕਿੰਨਾ?
ਦੁੱਧ ਵੀਰੇ ਥੱਲੇ ਸਹੀ ਛੇ ਕਿਲੋ।
ਤੋਰ ਦੀ ਵੀਰੇ। ਤਿੰਨ ਤਿੰਨ ਕਿਲੋ ਛੇ ਕਿਲੋ ਦੁੱਧ ਆ ਵੀਰੇ। ਬੱਚਾ ਇਹਦੇ ਮਗਰ ਵੀ ਤੁਹਾਨੂੰ ਕੱਟੀ ਮਿਲ ਜਾਣੀ ਆ, ਗੋਲ ਪਿੱਠ ਪੂੜਾ।
ਝੋਟੀ ਵੀਰੇ ਚੰਗੀ ਬਹੁਤ ਆ, ਬਾਹਲੀ ਚੰਗੀ ਆ ਵੀਰੇ।
ਠੀਕ ਆ।
ਅਗਲੇ ਨੇ ਮਾਲਕ ਨੇ ਦੱਸੀ ਆ ਬਣੀ, ਆਪਾਂ ਤੁਹਾਨੂੰ ਕਹਿੰਦੇ ਨਹੀਂ ਇਹ, ਅਗਲੇ ਦੀ ਆਪਦੀ ਮਰਜ਼ੀ ਆ, ਮੰਨ ਲੈ ਨਾ ਮੰਨ ਲੈ, ਕੋਈ ਤਰੀਕ ਨਹੀਂ, ਕੋਈ ਕੁਛ ਕੋਈ ਕੁਛ ਨਹੀਂ, ਬਣੀ ਦੱਸਿਆ।
ਹੂੰ ਠੀਕ ਆ, ਠੀਕ ਆ, ਠੀਕ ਆ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ, ਫੂੜ ਛਾਂਗ ਭੂਰਾ ਵੀ ਨਹੀਂ, ਸੋਹਣਾ।
ਘੋੜੀ ਵਰਗੀ ਆ ਬਾਈ, ਊਂ ਵੀ ਝੋਟੀ ਐ ਨਹੀਂ ਗੱਲ ਕੋਈ,
ਇਹ ਤਾਂ ਜਿਹਨੇ ਵੀਡੀਓ ਵੇਖ ਲਈ ਬਸ ਉਹਦੇ ਪੈਰ ਜਮਾ ਹੀ ਲੈਣੇ। ਮੈਂ ਦੱਸ ਦਿੰਨਾ ਆਪਦੇ ਤਜਰਬੇ ਤੋਂ, ਆਹ ਝੋਟੀ ਦਾ ਫੋਨ ਸਾਰਿਆਂ ਨਾਲੋਂ ਵੱਧ ਆਉਣਾ ਬਾਈ।
ਨਗੀਨਾ ਹੀ ਆ ਬਾਈ, ਬਾਈ ਨਗੀਨਾ ਹੀ ਆ ਕੱਟੀ।
ਮੈਂ ਕਿਹਾ ਦੋ ਘੜੀਆਂ ਵੇਖ ਕੇ, ਹਜੇ ਜੇ ਕਿਤੇ ਹੋਰ ਸਾਂਭੀ ਹੁੰਦੀ ਤਾਂ ਇਹ ਹਾਥੀਆਂ ਵਾਂਗੂ ਚੌੜੀ ਹੋਣਾ ਸੀ।
ਹਾਂ ਬਾਈ ਕਿਤੇ ਹੱਥ ਨਹੀਂ ਰਖਾਉਂਦੀ, ਅੱਗੇ ਵੀ ਗੱਲ ਆ ਬਾਈ, ਨਾ ਸਿੰਗ ਤੇ ਨਾ ਥਣ ਤੇ ਬਾਈ, ਕਿਤੇ ਨਹੀਂ ਰਖਾਉਂਦੀ, ਡਰਦੀ ਆ ਕੈਮਰੇ ਤੋਂ ਥੋੜਾ ਜਿਹਾ।
ਹੂੰ ਨਹੀਂ ਰਖਾਉਂਦੀ ਬਾਈ, ਨਹੀਂ ਰਖਾਉਂਦੀ। ਘੋੜੀ ਵਾਲਾ ਕੰਮ ਆ, ਦੇਖ ਲਾ ਪੂਰੇ ਮਾਰਦੀ ਨਾ ਛਾਲਾ, ਪਰ ਜੇ ਜਾਨ ਹੋਊ ਫੇਰ ਹੀ ਮਾਰੂ।
ਹਾਂ ਕੈਮਰੇ ਤੋਂ ਡਰ, ਹਾਂ ਕੈਮਰੇ ਤੋਂ ਡਰਦੀ ਵੀਰੇ ਮਾੜਾ ਜਿਹਾ
ਹੂੰ ਕੈਮਰੇ ਤੋਂ ਡਰਦੀ ਆ। ਲੈ ਚੱਲੀ ਵੀਰੇ ਉਧਰ।
ਬਾਰੇ। ਬਾਕੀ ਵੀਰੇ ਇਹ ਗੱਲ ਫੇਰ ਦੁਬਾਰਾ ਕਹਿੰਦੇ ਆ, ਅਗਲੇ ਦੇ ਘਰ ਦੇ ਦੋਨੇ ਟਾਈਮ ਮਿਲਣ ਦੀ ਡਾਟ ਪਾ ਕੇ ਗਾਰੰਟੀ ਆ ਬਾਈ।
ਹੂੰ ਫੁੱਲ ਗਾਰੰਟੀ ਆ।
ਹਾਂ ਕੋਈ ਬੱਚਾ ਨਾ ਛੱਡੇ, ਕੋਈ ਕੁਛ ਨਾ, ਐਂ ਚੋਜੇ।
ਠੀਕ ਆ।
ਹਾਂ
ਗੋਲ ਸਿੰਗੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਬੱਚਾ ਮਗਰ ਕੱਟੀ ਆ। ਮੈਂ ਕਿਹਾ ਘੋੜੀਆਂ ਵਾਲਾ ਕੰਮ ਆ, ਨੁਕਰੀ ਘੋੜੀ ਨਹੀਂ ਹੁੰਦੀ ਉਵੇਂ ਮਾਰਦੀ ਛਾਲਾ ਵੀਰੇ।
ਬਾਈ ਗਾਂ ਵੀ ਹਿੱਲ ਜੂ, ਇਹ ਹਿਲਦੀ ਨੀ ਗੀ।
ਅੱਛਾ, ਗਾਂ ਵੀ ਲੱਤ ਮਾਰ ਜੂ ਮਾੜੀ ਮੋਟੀ ਕਿਤੇ ਭੁੱਲੇ ਚੁੱਕੇ ਹੈ, ਇਹ ਨਹੀਂ ਮਾਰਦੀ, ਇੰਨੀ ਗਾਰੰਟੀ।
ਹਾਂ ਨਾ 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 ਬਾਈ ਨਾ
ਹਵਾਨਾ ਵੀ ਐਚ ਐਫ ਗਾਈਆਂ ਵਾਂਗੂ ਆ ਹਨਾ, ਕੱਟ ਵਾਲਾ।
ਬਾਈ, ਬਹੁਤ ਚੰਗਾ ਕੱਟੀ ਪਲੂਣ ਆ ਹਜੇ ਤਾਂ, ਗਾਂ ਦੇ ਸੂਏ ਕਿਤੇ ਤਿਆਰ ਹੋਈ ਨਾ, ਗੱਲਬਾਤ ਹੋ ਰਹੀ ਬਾਈ।
ਹਾਂ, ਤਿਆਰ ਹੋ ਗਈ, ਸਾਂਭੀ ਹੋਵੇ ਫੁੱਲ।
ਇਹ ਜਿੱਥੋਂ ਆਈ ਨਾ ਉੱਥੇ ਵੀ ਕੋਈ ਹੈ ਨਹੀਂ ਸੀ ਆਉਂਦਾ ਜਾਂਦਾ, ਡਰਦੀ ਆ ਥੋੜਾ ਜਿਹਾ।
ਹੂੰ ਠੀਕ ਆ।
ਹਾਂ
ਇਹਦੀ ਜਾਇਜ਼ ਜੀ ਡਿਮਾਂਡ?
ਵੀਰੇ ਡਿਮਾਂਡ ਇਹਦਾ ਮੁੱਲ ਦਾ ਜਿੰਨਾ ਮਰਜ਼ੀ ਕਰੀ ਜਾਈਏ, ਇਹ ਸਤਾਹਠ ਹਜ਼ਾਰ ਦੀ ਝੋਟੀ ਦੇ ਦੇਂਗੇ ਵੀਰੇ।
ਅੱਛਾ, ਆਫਰ ਹੀ ਆ ਹੈ।
ਹਾਂ, ਬਾਕੀ ਵੀਰੇ ਬੱਚਾ ਵੀ ਹੈਗਾ ਦਸ ਬਾਰਾਂ ਹਜ਼ਾਰ ਦਾ ਤਾਂ ਮਗਰ।
ਹੂੰ ਇਹ ਤਾਂ ਗੱਲ ਹੈਗੀ ਆ ਬਈ, ਤੇਰੀ ਗੱਲ ਇਹ ਵੀ ਸਹੀ ਆ। ਦਸ।
ਬਾਈ ਅਗਲੇ ਨੇ ਜਿਵੇਂ ਮਿਲਦੀ ਆ, ਬੱਚਾ ਦੇਣਾ ਵੀ ਨਹੀਂ ਸੀ ਅਗਲੇ ਨੇ, ਚਲੋ ਆਪਾਂ ਹੈਗਾ ਅਗਲੇ ਨੂੰ ਕਾਹਦੇ ਪਿੱਛੇ, ਹਨਾ ਜੀ।
ਹੂੰ ਆਪਾਂ ਕਾਹਨੂੰ, ਸਹੀ ਗੱਲ ਆ।
ਹੂੰ
ਜਦ ਜੇ ਮਿਲਦੀ ਅਗਲਾ ਕਹਿੰਦਾ ਮੈਂ ਪਾਸੇ ਵਿੱਚੋਂ ਹਨਾ, ਉਹ ਗੱਲਾਂ ਨਹੀਂ ਨਾ।
ਹੂੰ ਬਾਕੀ ਆਪਾਂ ਨਹੀਂ ਕਹਿੰਦੇ ਵੀਰੇ ਬਣੀ ਬਣੀ ਦੱਸਿਆ ਹੈਗਾ ਵਾ, ਕੋਈ ਤਰੀਕ ਨਹੀਂ, ਕੋਈ ਐਵੇਂ ਮਹੀਨਾ ਦੀ ਡੇਢ ਦੀ ਕੁਛ ਨਹੀਂ ਕਹਿੰਦੇ ਆਪਾਂ, ਬਣੀ ਹੈਗੀ ਆ।
ਠੀਕ ਆ, ਬਣੀ ਜ਼ਰੂਰ ਆ।
ਆਪਾਂ ਆਹ ਬਣੀ ਦੱਸਿਆ ਹੀ ਨਹੀਂ ਮਾਲਕਾਂ ਨੇ ਬਈ, ਆਪਾਂ ਵੀ ਨਹੀਂ ਦੱਸੀ।
ਆਹੋ, ਆਪਾਂ ਨੂੰ ਗੱਪ ਮਾਰਨ ਦੀ ਕੀ ਲੋੜ ਆ ਹਨਾ।
ਹੂੰ ਉਹਨੇ ਵੀਰੇ ਅਗਲਾ ਕਹਿੰਦਾ ਇਹਨਾਂ ਦੀਆਂ ਹਰੇਕ ਹੀ ਬਣੀਆਂ, ਸਿੱਧੀ ਗੱਲ, ਆਪਾਂ ਤਾਂ ਕੋਈ ਵੀ ਨਹੀਂ ਕਹਿੰਦੇ ਬਈ, ਤਿੰਨੇ ਵੀ ਨਾ ਮੰਨੇ ਅਗਲਾ।
ਠੀਕ ਆ। ਹਾਂ, ਇਹ ਇਹਨਾਂ ਦੇ ਇਹਨਾਂ ਦਾ ਵੀਹ ਦਿਨਾਂ ਲਈ ਟੀਕਾ ਲੱਗਿਆ ਹੁੰਦਾ ਹੈ ਨਾ ਉਧਰ ਨਾ ਉਧਰ।
ਹਾਂ, ਕੋਈ ਵੀ ਨਾ ਮੰਨੇ ਬਈ, ਆਪਾਂ ਨਹੀਂ ਕਿਸੇ ਵੀਡੀਓ 'ਚ ਬਈ ਕੋਈ ਸਾਬਤ ਕਰਦੇ ਵੀ ਆਪਾਂ ਇਹ ਕਹਿ ਕੇ ਵੇਚੀ ਆ ਵੀ ਇਹ ਬਈ ਬਣੀ ਆ।
ਹੂੰ ਹਾਂ
ਆਪਾਂ ਨਹੀਂ ਕਹਿੰਦੇ, ਆਪਾਂ ਮਾਲਕਾਂ ਨੇ ਮਾਤਾ ਨੇ ਛੇ ਭਾਦੋ ਦੀ ਕਿਹਾ, ਆਪਾਂ ਕਹਿੰਦੇ ਇਹ ਵੀ ਨਾ ਮੰਨੇ।
ਹਾਂ, ਇਹ ਵੀ ਨਾ ਮੰਨੇ।
ਹਾਂ
ਆਪਾਂ ਜਦੋਂ ਮੁੱਲ ਬਈ ਖਾਲੀ ਦਾ ਲੈਣਾ।
ਵੀਰੇ ਆਪਾਂ ਯਾਰ ਮੁੜ ਕੇ ਐਵੇਂ ਗਾਲਾਂ ਲੈਂਦੇ ਫਿਰੀਏ, ਕੀ ਲੈਣਾ ਭਰਾ ਮੇਰਾ, ਕੋਈ ਫਾਇਦਾ ਨਹੀਂ।
ਹੂੰ ਠੀਕ ਆ।
ਆਪਾਂ ਬਈ ਕਿਸੇ ਲਈ ਢਾਹ ਕੇ ਨਹੀਂ ਲੈਂਦੇ ਵੀ ਕੋਈ ਲੈ ਕੇ ਹੀ ਜਾਊਗਾ, ਆਪਾਂ ਆਪਦੀ ਸਮਝ ਨਾਲ ਲੈ ਕੇ ਆਉਣੇ ਪੈਸੇ ਦੇ, ਠੀਕ ਆ ਕਿ ਨਹੀਂ?
ਹਾਂ, ਆਪਦੀ ਸਮਝ ਨਾਲ ਲੈ ਕੇ ਆਉਣਾ, ਸਹੀ ਗੱਲ ਹੈ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।